ਮੇਰੇ ਸਾਲੇ ਦਾ ਮੈਨੂੰ ਫਾਈਵ ਡੋਰ ਲੈਣੀ ਓ ਪੈਣੀ ਐ, ਇਹਦਾ ਫਾਹਾ ਵੱਢਣਾ ਹੀ ਪੈਣਾ ਸਾਲੇ ਦਾ। ਕਹਿਣਗੇ ਮਾਲਕ ਨੇ ਥਾਰ ਕਢਾ ਲਈ, ਸਾਲਾ ਫਿਰ ਕਿਹੜਾ ਇੱਕ ਪੰਗਾ। ਉਹ ਡੋਗਰਾ ਹੋਈਆਂ, ਕਿੱਦਾਂ ਹਾਲ ਚਾਲ ਤੇਰਾ?
ਬਹੁਤ ਵਧੀਆ।
ਆ ਕਰ ਗੱਡੀ ਦੀ ਸਰਵਿਸ, ਲੈ ਇਹਨੂੰ ਫੜ। ਫੜ ਫੜ, ਮੈਂ ਡਿੱਗ ਗਿਆ ਰਾਤ, ਮੇਰੇ ਤੋਂ ਨਹੀਂ ਖੜਿਆ ਜਾਂਦਾ ਹੁਣ ਸਾਲਾ ਮੇਰੇ।
ਲਿਆਓ ਉਹ ਲਿਆਓ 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 ਲਿਆਓ।
ਕਰ ਗੱਡੀ ਦੀ ਸਰਵਿਸ ਭਾਈ, ਕਿੱਦਾਂ?
ਠੀਕ ਹੈ ਜੀ, ਠੀਕ ਆ।
ਹਾਂ, ਠੀਕ ਹੈ, ਚਾਹੀਦਾ। ਠੀਕ, ਮਾੜਾ ਜਿਹਾ ਇਹਨੂੰ ਕਰ ਗੱਡੀ ਦੀ ਸਰਵਿਸ ਆਪਾਂ, ਤੈਨੂੰ ਪਤਾ ਫਿਰ ਤੇਰਾ ਵੀ ਡਬਲ ਰਿਸ਼ਤਾ ਕਰਾ ਦਾਂਗੇ ਇੱਕ ਹੋਰ ਵਿਆਹ।
ਉਹ ਬਾਈ ਨਹੀਂ, ਮੈਂ ਨਹੀਂ ਕਰਾਉਣਾ ਰਿਸ਼ਤਾ।
ਉਹ ਨਹੀਂ, ਕਰਾ ਦਾਂਗੇ।
ਉਹ ਨਹੀਂ ਬਾਈ ਤੂੰ
ਦੋ ਦੋ ਰੱਖ ਲਈ, ਕਿਧਰੇ ਨਹੀਂ ਕੁਛ ਹੁੰਦਾ।
ਉਹ ਨਹੀਂ ਵੀਰੇ, ਇੱਕ ਦੇ ਹੀ ਨਹੀਂ ਖਰਚੇ ਪੂਰੇ ਹੁੰਦੇ ਇੱਥੇ।
ਉਹ ਨਹੀਂ ਨਹੀਂ ਨਹੀਂ, ਕੋਈ ਨਹੀਂ, ਤੈਨੂੰ ਮੈਂ ਨਾਲ ਰੱਖ ਲੂੰ ਆਪਣੇ ਏਰੀਏ ਵੰਡ ਲਾਂਗੇ।
ਸਾਈਕਲ ਤੇਰਾ, ਸਾਈਕਲ ਤੇਰਾ ਵੀਰੇ।
ਤੂੰ ਇੱਧਰ ਰਿਸ਼ਤੇ ਕਰਾਈ ਜਾਈ, ਮੈਂ ਉੱਧਰ ਕਰਾਈ ਜਾਊਂ।
ਉਹ ਨਹੀਂ ਯਾਰ, ਰਿਸ਼ਤਿਆਂ 'ਚ ਤਾਂ ਜੁੱਤਰ ਪੈਂਦੇ ਨੇ ਯਾਰ।
ਨਹੀਂ, ਉਹ ਆਪਾਂ ਕਰਾਉਣ ਲੱਗੇ ਆ ਪੰਮੇ ਦਾ।
ਉਹ ਬਾਈ ਤੂੰ ਪੰਮੇ ਦਾ ਕਰਾ ਯਾਰ।
ਉਹ ਪੰਮਾ ਤੁਹਾਡੇ ਪਿੰਡ ਆਇਆ ਨਹੀਂ ਜਿਹੜਾ ਇੱਕ ਨਵਾਂ ਜਿਹਾ ਬੁੜਾ ਠੇਰਾ ਜਿਹਾ ਸਾਲਾ, ਉਹ ਵੀ ਮੁੰਡਾ ਬਣਾ ਦੇਣਾ 18 ਸਾਲ ਦਾ।
ਉਹ ਹਾਂ, ਉਹਨੇ ਹੁਣੇ ਹੁਣੇ ਕੋਠੀ, ਹੁਣੇ ਕੋਠੀ ਵੇਚੀ ਆ ਉਹਨੇ, ਪੈਸੇ ਬਹੁਤ ਨੇ ਉਹਦੇ ਕੋਲੇ।
18 ਸਾਲ ਦਾ ਮੁੰਡਾ ਬਣਾ ਕੇ ਕਰ ਦੇਣਾ, ਧੌਲੇ ਧੂਲੇ ਸਾਲੇ ਦੇ ਮੈਂ ਕਰਾ ਦੇਣੇ ਆ ਹੁਣ ਨੋਟ।
ਉਹ ਪੈਸੇ ਬਹੁਤ ਨੇ। ਮੈਂ ਕਿਹਾ ਵਧੀਆ ਜੀ ਕੁੜੀ ਨਾਲ ਕਰਾ ਦੇ, ਨਾਲੇ ਪੈਸੇ ਖਾਣ ਨੂੰ ਮਿਲਣਗੇ ਬਹੁਤ, ਜਿੰਨੇ ਮਰਜ਼ੀ ਲੈ ਲਈ।
ਮੈਂ ਪੈਸੇ ਹੀ ਦੇਖੀ ਚੱਲ ਤੂੰ। ਤੇਰਾ ਮੁੰਡਾ ਕਿੰਨੀ ਕੁ ਉਮਰ ਦਾ ਹੋ ਗਿਆ? ਕਰਾ ਦਈਏ ਫਿਰ ਉਹਦਾ ਵੀ ਸਾਥ।
ਉਹ ਮੇਰਾ ਮੁੰਡਾ ਤਾਂ ਹਜੇ ਪੜ੍ਹਦਾ ਹੈ ਯਾਰ।
ਮੈਂ ਕਹਿੰਦਾ ਕਰਾ ਦਿੰਦੇ ਆ ਹੁਣੇ, ਨਾਲੇ ਪੜ੍ਹੀ ਜਾਣਗੇ ਇਕੱਠੇ ਹੀ।
ਉਹ ਨਹੀਂ ਯਾਰ, ਉਹ ਨਾਲੇ ਮੇਰੇ ਯਾਰ ਮੈਂ ਪੈਸੇ ਨਹੀਂ ਦੇ ਸਕਦਾ ਇੰਨੇ ਯਾਰ।
ਕੋਈ ਨਹੀਂ, ਤੂੰ ਕੋਈ ਨਹੀਂ, ਤੇਰਾ ਇਦਾਂ ਹੀ ਕਰ ਦਾਂਗੇ।
ਹੈਂ?
ਭਗਤਾਂ ਤੋਂ ਬੰਦਾ ਮੈਂ ਸੁਣਿਆ।
ਉਹ ਨਹੀਂ ਯਾਰ, ਮੈਂ ਚੱਲ ਚੱਲ ਠੀਕ ਹੈ, ਤੂੰ ਪਹਿਲਾਂ ਪੰਮੇ ਦਾ ਕਰਾ, ਮੈਂ ਫਿਰ ਦੇਖਦਾ ਤੂੰ ਕਹੀ ਜੀ ਲਿਆ ਕੇ ਦਿੰਦਾ ਪੰਮੇ ਦੀ।
ਉਹ ਕਰ ਦਿਆਂਗੇ ਇਦਾਂ ਹੀ ਤੇਰਾ, ਕੋਈ ਨਹੀਂ, ਚੁੰਨੀ ਚੜਾਵਾ। ਪੰਮੇ ਵਾਲੇ ਪੈਸਿਆਂ ਨਾਲੇ ਸਾਰ ਦਾਂਗੇ ਤੇਰਾ, ਲੱਖ 2 ਲੱਖ ਵੱਧ ਲੈ ਲਾਂਗੇ।
ਉਹ ਆ ਚੱਲ ਠੀਕ ਆ, ਪੈਸੇ ਖਾਣ
ਦੇਖ ਲਾ, ਬਹਿ ਜਾ ਉਰੇ ਆ ਪੱਥਰ ਤੇ।
ਆ। ਬਹਿ ਜਾਓ, ਬਹਿ ਜਾਓ, ਬੈਠੋ।
ਏ ਮੇਰੇ ਤਾਂ ਪਾਸੇ ਡਿੱਗ ਗਿਆ ਮੈਂ ਤਾਂ ਯਾਰ।
ਉਹ ਕਿਵੇਂ ਆ ਮਾਣਕ?
ਉਹ ਕਿਵੇਂ ਆ ਕੀਤੀ ਤੂੰ? ਭੈਣ ਚੋ ਹੁਣ ਆਇਆ ਲੇਟ, ਮੈਂ ਸਾਲਾ ਬਹਿ ਗਿਆ ਸੀ।
ਤੂੰ ਇੱਥੇ ਕੀ ਕਰਦਾ?
ਉਹ ਮੈਂ ਗੱਡੀ ਦੀ ਸਰਵਿਸ ਜੀ ਕਰਾਉਣ ਆਇਆ। ਕਿੱਦਾਂ, ਠੀਕ ਆ?
ਉਹ ਵਧੀਆ ਵਧੀਆ। ਹਾਂ ਵਧੀਆ।
ਠੀਕ ਹੈ, ਚਾਹੀਦਾ।
ਹੋਰ ਇੱਧਰ ਕੀ ਕਰਦਾ ਤੂੰ?
ਆ ਗੱਡੀ ਦੀ ਸਰਵਿਸ ਕਰਾਉਣੀ ਆ ਅੰਕਲ ਤੋਂ।
ਅੱਛਾ, ਖਰਾਬ ਹੋ ਗਈ ਗੱਡੀ?
ਹਾਂ, ਹੋਰ ਯਾਰ, ਰਾਤ ਭੈਣ ਚੋ ਮੈਂ ਡਿੱਗ ਗਿਆ, ਘਰ ਵਾਲੀ ਨੇ ਵੀ ਨਹੀਂ ਪੁੱਛਿਆ, ਤੇਲ ਤੂਲ ਮਾਰ ਦੇਣਾ ਇਹਦੇ।
ਅੱਛਾ ਅੱਛਾ, ਕਰਾ ਲੈ ਕਰਾ ਲੈ।
ਹਾਏ, ਪਾਸੇ ਦੁਖਦੇ ਨੇ ਮੇਰੇ ਤਾਂ। ਤੂੰ ਪੰਮੇ ਦਾ ਰਿਸ਼ਤਾ ਕਰਾਉਣੀ ਆ ਤੇਰੇ ਪਿੰਡ ਵਾਲੇ ਦਾ ਆਪਾਂ। ਸੱਚੋ ਤੈਨੂੰ ਮੈਂ ਦੱਸਣਾ ਭੁੱਲੇਗਾ ਫੋਨ ਕਰਨਾ।
ਉਹ ਤਾਂ ਬੁੜਾ ਠੇਰਾ ਹੈ, ਉਹਦਾ ਰਿਸ਼ਤਾ ਕਰਾ ਲਿਆ ਤੂੰ।
ਉਹ ਨਹੀਂ, ਉਹਨੂੰ ਬਣਾ ਦਿਆਂਗੇ 18 ਸਾਲ ਵਾਲਾ ਮੁੰਡਾ, ਟੈਨਸ਼ਨ ਕਾਹਨੂੰ ਲੈ ਲਈ।
ਅੱਛਾ, ਠੀਕ ਆ, ਵਧੀਆ ਆਪਣਾ ਮੋਟੀ ਮਾਮੀ ਹੈ, ਵਧੀਆ ਰਿਸ਼ਤਾ ਕਰਾ ਦੀ ਤੂੰ ਉਹਦਾ।
ਹਾਂ ਹਾਂ, ਕਰਾਉਣੇ ਆ ਕੰਮ ਉਹਦਾ ਵੀ। ਮੈਂ ਤੈਨੂੰ ਕਰਨੇ ਲੱਗਿਆ ਸੀ ਫੋਨ,
ਲਿਸ਼ਕ ਪਿਸ਼ਕ ਕਰ ਉਹਨੂੰ ਮਾੜਾ ਜਿਹਾ, ਫੇਰ ਉਹਦਾ ਰਿਸ਼ਤਾ ਹੋਣਾ ਏ।
ਮੈਂ ਤੈਨੂੰ ਫੋਨ ਕਰਨੇ ਲੱਗਿਆ ਸੀ ਇੱਕ ਯਾਰ, ਤੇ ਨੰਬਰ ਦੇ, ਮੈਂ ਚੋਂ ਫੋਨ ਵੀ ਘਰੇ ਰਹਿ ਗਿਆ। ਨੰਬਰ ਲਿਖ ਮੇਰਾ,
ਲੈ ਨੰਬਰ ਲਿਖ ਲੈਂਦੇ ਆ ਤੇਰਾ।
9525।
ਨੰਬਰ ਤੇਰਾ ਹੈਗਾ ਹੀ ਮੇਰੇ ਕੋਲ ਪਹਿਲਾਂ ਦਾ।
ਨਹੀਂ, ਇੱਕ ਨਵਾਂ ਆਪਾਂ VIP ਰੱਖਿਆ।
ਅੱਛਾ।
ਹਰੇਕ ਨੂੰ ਥੋੜੀ ਦੇਈਦਾ ਹੁੰਦਾ। ਡੋਗਰ ਦਾ ਵੀ ਮੁੰਡੇ ਦਾ ਕਰਾ ਦੇਣਾ ਆਪਾਂ, ਦੇਖੀ ਚੱਲ ਤੂੰ, ਹੁਣੇ ਕਰਾ ਦੇਣਾ।
ਲਿਸ਼ਕ ਪੁਸ਼ਕ ਕਰਾ ਪੰਮੇ ਨੂੰ, ਤਾਂ ਹੀ ਹੋਊ ਰਿਸ਼ਤਾ।
ਲੈ ਉਹਨੂੰ ਕਿਹਾ ਸਾਲੇ ਨੂੰ, ਮੈਂ ਦੇਖਣ ਜਾਣਾ ਹਜੇ ਉਹਨੂੰ ਵੀ।
ਚੱਲਦੇ ਆਂ ਲੈ ਕੇ ਉਹਨੂੰ ਅੱਜ ਸ਼ਾਮ ਨੂੰ।
ਤੂੰ ਫਿਰ ਪਹਿਲਾਂ ਉਹਨੇ ਘਰੇ ਗੇੜਾ ਮਾਰ ਮਾੜਾ ਜਿਹਾ।
ਬਣਾਉਂਦੇ ਆ ਗੱਲ ਫਿਰ ਤੇਰੀ ਉਹਦੇ ਨਾਲ।
ਤੂੰ ਪਹਿਲਾਂ ਉਹਦੇ ਘਰੇ ਜਾ ਕੇ ਆਪਣੇ ਬਾਰੇ ਦੱਸ, ਆਪਾਂ ਲੋਕ ਕਰ ਦਾਂਗੇ ਤੇਰਾ ਵੀ ਮਾਣ ਤਾਣ, ਟੈਨਸ਼ਨ ਨਾ ਲੈ।
ਕੋਈ ਨਹੀਂ, ਕੋਈ ਨਹੀਂ, ਫਿਰ ਕਰਦੇ ਆ ਅੱਜ ਜਾ ਕੇ ਸ਼ਾਮੀ ਗੱਲ ਉਹਨਾਂ ਨਾਲ।
ਤੂੰ ਕਰ ਮਾੜੀ ਜੀ ਜਾ ਕੇ, ਤੂੰ ਮੈਨੂੰ ਕਾਲ ਕਰਦੀ, ਜਦ ਤੂੰ ਨਿਕਲ ਗਿਆ ਉੱਥੇ ਮੈਂ ਮਗਰ ਆ ਜਾਣਾ ਤੇਰੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਤੂੰ ਕਰ ਮਾੜਾ ਜਿਹਾ ਚਾਰ ਮਾੜੇ ਜੇ ਮਾਰ। ਹੋ ਗਈ ਗੱਡੀ ਆਪਣੀ?
ਕਰਦੇ ਆ ਗੱਲ ਫਿਰ ਉਹਦੇ ਨਾਲ।
ਹਾਂ ਹਾਂ ਬਾਈ, ਹੋ ਗਈ ਆਪਣੀ ਗੱਡੀ।
ਠੀਕ ਆ, ਠੀਕ ਆ।
ਗੱਡੀ ਲਿਸ਼ਕਾ ਦੋ ਜੀ ਇਹਦੀ।
ਤੂੰ ਵੀ ਨਾਲੇ ਕਰ ਲਈ, ਆਪਣਾ ਨੰਬਰ ਹੈਗਾ ਤੇਰੇ ਕੋਲ ਭਾਈ?
ਨੰਬਰ ਹੈਗਾ ਮੇਰੇ ਕੋਲ ਤੇਰਾ। ਮੈਂ
ਬਸ ਠੀਕ ਆ।
ਚੱਲ ਠੀਕ ਹੈ ਫਿਰ, ਜਾਨਾ
ਠੀਕ ਆ,
ਆ ਜੀਤੀ ਤੋਂ ਲੈ
ਮੈਂ।
ਠੀਕ ਆ, ਤੂੰ ਲੰਘ ਨਾਲੇ ਜਾ ਫਿਰ ਮਾੜਾ ਜਿਹਾ ਉਹਦੇ ਕੋਲ।
ਲੂੰ।
ਠੀਕ ਹੈ, ਠੀਕ ਹੈ।
ਫੇਰ ਕਰਦੇ ਆਪਾਂ ਤੇਰੇ ਮੁੰਡੇ ਦਾ ਸਾਥ ਦੇਖਦੇ ਨਾਲੇ
ਠੀਕ ਆ।
ਜਿਵੇਂ ਵੀ ਤੇਰਾ ਹੋਇਆ ਲੋਟ।
ਠੀਕ ਆ ਜੀ, ਠੀਕ।
ਨੰਬਰ ਹੈਗਾ ਨਾ?
ਨੰਬਰ ਹੈਗਾ।
ਬਸ ਬਸ ਬਸ।
ਨਹੀਂ ਫਿਰ ਮੈਂ ਜੀਤੀ ਤੋਂ ਲੈ ਲੂੰ।
ਆ ਜੀਤੀ ਤੇਰੇ ਕਿੱਥੇ ਕੁ ਘਰ ਆ ਜੀਤੀ ਦਾ? ਤੇਰੇ ਨਾਲੇ ਘਰ ਆ ਨਾ ਇਹਦਾ?
ਜੀਤੀ ਦਾ ਘਰ ਉਰੇ ਹੀ ਆ, ਮੇਰੇ ਕੋਲ ਹੀ ਆ ਘਰ ਇਹਦਾ।
ਇਹਦੇ ਤਾਂ ਘਰ ਆਪਣਾ ਆਉਣਾ ਜਾਣਾ ਰਹਿੰਦਾ।
ਬਸ ਠੀਕ ਆ ਫਿਰ।
ਹੁਣੇ ਨਹੀਂ ਵੱਜਿਆ, 2 ਸਾਲ ਹੋ ਗਏ ਗੇੜਾ। ਮੈਂ ਫਿਰ ਥਾਈਲੈਂਡ ਮਸਾਜ ਕਰਾਉਣ ਵੀ ਜਾਣਾ ਫਿਰ ਬਾਅਦ ਚੋਂ।
ਠੀਕ ਠੀਕ ਆ, ਠੀਕ ਆ।
ਚੱਲ ਠੀਕ ਆ ਫਿਰ, ਕਰਦੇ ਆਪਾਂ ਤੇਰਾ ਵੀ ਕੁਛ ਜੁਗਾੜ ਫਿਰ ਮੁੰਡੇ ਦਾ ਤੇਰੇ ਦਾ ਕਰਾ ਦਿਆਂਗੇ।
ਓਕੇ ਵੀਰ।
ਮੈਂ ਤਾਂ ਤੈਨੂੰ ਵੀ ਕਿਹਾ ਦੂਜੀ ਸ਼ਾਦੀ ਕਰਾ ਦਿਆਂਗੇ।
ਉਹ ਕਿਵੇਂ ਜੀਤੂ?
ਕਿਵੇਂ ਆ?
ਆਇਆ, ਕੀ ਹਾਲ ਹੈ ਤੇਰੇ?
ਵਧੀਆ।
ਕਿਵੇਂ ਗੇੜਾ ਮਾਰਿਆ?
ਹੋਰ ਬਸ ਉੜਦੀ ਉੜਦੀ ਖਬਰ ਜੀ ਪਤਾ ਲੱਗੀ ਤੁਹਾਡੇ ਘਰ ਦੀ।
ਕਹਿ
ਹਾਂ ਵੀ ਤੁਸੀਂ ਦੱਸੀ ਨੀ ਯਾਰ ਪੰਮੇ ਦਾ ਰਿਸ਼ਤਾ ਕਰਾਉਣੇ ਬਾਰੇ ਫਿਰ ਹੈਂ?
ਦੀ ਮੇਰੇ ਸਾਲੇ ਦੀ ਗੱਲ ਜਦੇ ਉੱਡ ਜਾਂਦੀ ਆ।
ਮੇਰਾ ਤਾਂ ਯਾਰ ਦੋਸਤ ਹੈ ਮਾਣਕ, ਮੈਨੂੰ ਤਾਂ ਦੱਸਤਾ ਉਹਨੇ।
ਪਿੰਡ ਬਸਿਆ ਨਹੀਂ, ਪਿੰਡ ਬਸਿਆ ਨਹੀਂ, ਮੰਗਤੇ ਫਿਰਦੇ ਆ।
ਕੋਈ ਨਹੀਂ, ਕਰਾ ਦੂ ਉਹ।
ਤੈਨੂੰ ਕਿਹਨੇ ਦੱਸਤਾ?
ਮਾਣਕ ਯਾਰ ਯਾਰ ਦੋਸਤ ਹੈ ਮੇਰਾ।
ਅੱਛਾ, ਦੱਸਿਆ ਹੀ ਨਹੀਂ ਯਾਰ, ਤੇਤੋਂ ਹੀ ਸਿਫਾਰਸ਼ ਪਾ ਲੈਂਦੇ ਉਹਨੂੰ।
ਹੋਰ।
ਮੇਰੇ ਤਾਂ ਲਊ ਪਹਿਲਾਂ ਘਰੇ ਬੁਲਾਇਆ ਮੇਰੇ ਤਾਂ ਕਰਾ ਕੇ।
ਨਹੀਂ, ਕੋਈ ਨਹੀਂ, ਕੋਈ ਨਹੀਂ, ਉਹਦਾ ਮਾਣ ਤਾਣ ਕਰਿਓ ਚੰਗੀ ਤਰ੍ਹਾਂ, ਰਿਸ਼ਤਾ ਤਾਂ ਕਰਾ ਦੂ ਪੰਮੇ ਦਾ।
ਉਹ ਮਾਣ ਤਾਣ ਦਾ ਕਰ ਦਿਆਂਗੇ, ਕੁੜੀ ਤਾਂ ਥੋੜੀ ਚੰਗੀ ਹੋਵੇ।
ਕੁੜੀਆਂ ਬਹੁਤ ਚੰਗੀਆਂ ਕਰਾਈਆਂ ਰਿਸ਼ਤੇ, ਪਤਾ ਹੀ ਨਹੀਂ ਤੁਹਾਨੂੰ।
ਕੱਲ ਮੇਰਾ ਸਾਲਾ ਸੁਡਲ ਦਾ ਆ ਕੇ ਕਹਿੰਦਾ ਇੱਥੇ ਤੱਕ ਕਹਿੰਦਾ ਨੀਕਰ ਪਾਓ।
ਜੋਕੀ ਪਾਓ ਫਿਰ ਇਹਦੇ।
ਬਾਈ ਤਾਂ ਮਰ ਜੂ ਸਾਲਾ ਦਮ ਨਾਲ।
ਨਹੀਂ ਨਹੀਂ, ਜੋਕੀ ਚੱਲਦੀ ਅੱਜ ਕੱਲ੍ਹ ਤਾਂ, ਜੋਕੀ ਪਵਾਉਣੀ ਪੈਣੀ ਹੈ ਇਹਦੇ। ਜੋਕੀ ਨਾਲ ਗੱਲ ਬਣਨੀ।
ਅੱਛਾ, ਮੇਰੇ ਸਾਲੇ ਦਾ ਆ ਕੇ ਕਹਿੰਦਾ ਪੈਂਟ ਕਮੀਜ਼ ਪਵਾਓ।
ਹੋਰ।
ਉਹਨੇ ਤਾਂ ਸਾਲੇ ਮੇਰੇ ਸਾਲੇ ਨੇ, ਬਾਈ ਨੇ ਤਾਂ ਪੈਂਟ ਕਮੀਜ਼ ਕਦੇ ਪਾਈ ਓ ਨਹੀਂ।
ਬਾਈ ਨੂੰ ਪੂਰਾ ਤੁਸੀਂ ਬਣਾਓ ਫਿਲਮੀ ਐਕਟਰ, ਰਿਸ਼ਤਾ ਤਾਂ ਪੱਟ ਤੇ ਕਰਾ ਦੇਣਾ ਉਹਨੇ।
ਉਹ ਤਾਂ ਤੇਰੀ ਗੱਲ ਮੈਂ ਮੰਨਦਾ,
ਹੂੰ।
ਪਤਾ ਤਾਂ ਲੱਗੇ ਹੁਣ ਬਾਈ ਮੰਨੂ ਕਿ ਨਹੀਂ, ਕੱਲ ਤਾਂ ਹਾਂ ਕਰ ਗਿਆ, ਕੱਲ ਸ਼ਰਮਾ ਗਿਆ ਉਹ।
ਕੋਈ ਨਹੀਂ, ਮਾਣਕ ਆਉਂਦਾ, ਅਸੀਂ ਅੱਜ ਲੈ ਕੇ ਜਾਂਦੇ ਆ ਬਾਈ ਨੂੰ।
ਹਾਂ, ਆਊਗਾ ਉਹ?
ਆਊਗਾ ਆਊਗਾ, ਟਿਸ਼ਨ ਪਿਸ਼ਨ ਕਰਾ ਕੇ ਲੈ ਕੇ ਆਣਾ ਬਾਈ ਅੱਜ। ਹਾਂ, ਤਿਆਰ ਹੈ ਬਾਈ ਵੀ, ਬਾਈ ਨੂੰ ਵੀ ਪੁੱਛ ਲੈ।
ਕੋਈ ਗੱਲ ਨਹੀਂ, ਫਿਕਰ ਨਾ ਕਰੋ। ਬਾਈ ਨੂੰ ਲੈ ਚੱਲਾਂਗੇ, ਮੇਰੀ ਜ਼ਿੰਮੇਵਾਰੀ ਆ। ਤੁਸੀਂ ਕੁੜੀ ਰੜਕਾਓ ਕੋਈ।
ਕੁੜੀਆਂ ਦਾ 20 ਅੜਕਾ ਦਾਂਗੇ, ਡੈਨ ਬਲਜੀਰੀਅਨ ਵਾਂਗ ਪਿੱਛੇ ਪਿੱਛੇ ਫਿਰਨਗੀਆਂ ਕੁੜੀਆਂ ਤਾਂ।
ਉਹ ਤਾਂ ਠੀਕ ਆ, ਗੱਲ ਮੈਨੂੰ ਤੇਰੀ ਸਮਝ ਨਹੀਂ ਆਈ, ਪਰ ਗੱਲਾਂ ਦਾ ਪਤਾ ਲੱਗਦਾ ਵੀ ਕੋਈ ਵਧੀਆ ਹੀ ਗੱਲ ਹੋਣੀ ਐ।
ਹਾਂ, ਕਰੂ ਗੱਲ ਉਹ ਆਊਗਾ, ਤੈਨੂੰ ਟੱਲੀਆਂ ਦੀ ਆਵਾਜ਼ ਨਹੀਂ ਸੁਣਦੀ?
ਨਹੀਂ, ਉਹ ਆ ਮੇਰੇ ਸਾਥ ਉਹੀ ਆਉਂਦਾ ਹੁੰਦਾ।
ਆ ਦੇ ਆ ਰਿਹਾ ਮੈਨੂੰ ਲੱਗਦਾ ਉਹ, ਧਿਆਨ ਰੱਖ ਉਹਦਾ।
ਹਾਂ,
ਉਹ ਦੇ ਆ ਗਿਆ, ਉਹ ਦੇ ਆ ਗਿਆ, ਉਹ ਦੇ
ਆ ਆਇਆ, ਆਇਆ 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 ਵੀ ਅੰਨਾ ਹੈ, ਮੂਹਰੇ ਬੈਠੇ ਆ ਤੇਰੇ।
ਟੋਪੀਆਂ ਕਰੀਆਂ
ਉਹ ਖੜਾ ਦੇ, ਉਹ ਖੜਾ ਦੇ, ਹੁਣ ਮੇਰੀ ਗੋਦੀ ਚ ਲਾਉਣਾ ਹੈ।
ਪਿੱਛੇ ਮਾਰਾਂ ਫੇ ਸਾਈਕਲ ਤੇਰੇ।
ਆ ਬੈਠ ਇੱਥੇ।
ਆ ਜਾ, ਆ ਜਾ।
ਇੱਕ ਤਾਂ ਮੈਂ ਯਾਰ ਰਾਤ ਡਿੱਗ ਗਿਆ,
ਆ ਹੋ ਗਿਆ।
ਤੇਰੀ ਭਰਜਾਈ ਨੇ ਸਰਵਿਸ ਵੀ ਨਹੀਂ ਕਰੀ। ਮਾਰ ਦੇ ਵਿੱਚੋਂ ਮਾਰ।
ਕਿਹੜੇ ਹਿਸਾਬ ਨਾਲ ਮੈਨੂੰ ਤਾਂ ਪਟੂਆ ਤੁਰਦਾ ਹੈ, ਮੈਨੂੰ ਤਾਂ ਭਰਜਾਈ ਨਹੀਂ ਸਰਵਿਸ ਕੀਤੀ ਲੱਗਦੀ ਹੈ ਤੇਰੀ।
ਨਹੀਂ ਨਹੀਂ, ਭਰਜਾਈ ਕਿੱਥੇ ਕਰਦੀ।
ਆ ਬਹਿ ਜਾ, ਬਹਿ ਜਾ, ਲੋਟ ਹੋ ਕੇ ਬਹਿ ਜਾ ਉੱਪਰ।
ਮੈਂ ਢਿੱਲਾ ਛੱਡ ਦੇਣਾ ਕੰਮ, ਮੈਂ ਛੱਡ ਦੇਣਾ ਢਿੱਲਾ ਕੰਮ।
ਆ ਰੱਖ ਦੀ ਉਧਰ, ਆ ਰੱਖ ਦੀ ਉਧਰ।
ਇਹਨੂੰ ਉਰੇ ਫੜਾ, ਮੈਂ ਛੱਡ ਦੇਣਾ।
ਢਿੱਲਾ ਨਹੀਂ ਛੱਡਣਾ ਕੰਮ ਇਹਨਾਂ ਦਾ, ਹੁਣ ਪੂਰਾ ਚੜਾਉਣਾ ਇਹਨਾਂ ਦਾ ਕੰਮ
ਜੀਤੀ ਜੀਤੀ
ਉਹ
ਪੂਰਾ।
ਤੂੰ ਹੁਣੇ ਆ ਗਿਆ, ਮੈਂ ਤੈਨੂੰ ਕਹੀ ਮਾਰ ਲਈ ਬਾਅਦ ਚੋਂ ਗੇੜਾ।
ਨਹੀਂ ਫਿਰ ਮਾਨਦਾਨ ਵੀ ਕਰਨਾ ਇਹਨਾਂ ਨੇ ਯਾਰ।
ਗੱਲ ਕੀ ਹੋ ਗਈ?
ਤੇਰੀ ਗੱਲ ਕਰ ਲਈ ਇਹਨਾਂ ਨਾਲ ਮੈਂ।
ਇੱਕ ਮਿੰਟ, ਗੱਲ ਕੀ ਹੋ ਗਈ ਹੁਣ ਮਾਨਕਾ?
ਮੈਂ ਢਿੱਲਾ ਛੱਡ ਦੇਣਾ ਕੰਮ,
ਉਹ ਢਿੱਲਾ ਕਿਉਂ ਛੱਡਣਾ ਹੈ? ਦੱਸ ਤਾਂ ਦੇ ਕੀ ਹੋ ਗਿਆ?
ਛੱਡ ਦੇਣਾ। ਸਮਝ ਤੂੰ ਆ ਕੀ ਆ, ਮੈਂ ਢਿੱਲਾ ਛੱਡ ਦੇਣਾ।
ਉਹ ਮੰਜਾ ਹੈ।
ਜਿਵੇਂ ਢਿੱਲੇ ਮੰਜੇ ਤੇ ਬਿਠਾਇਆ ਇਹ ਢਿੱਲਾ ਕੰਮ ਛੱਡੂ।
ਉਹ ਦੱਸ ਤਾਂ ਕੋਈ ਲਾਂਭਾ ਕੋਈ ਤਾਂ ਦੱਸ ਦੇ।
ਮੈਂ ਦੱਸਤਾ ਬਸ। ਉਹ ਕਿੱਥੇ ਆ ਮੁੰਡਾ? ਬਣਾ ਪਹਿਲਾਂ। ਹਾਂ, ਬੁੜਾ ਠੇਰਾ ਜਿਹਾ ਕਿਹੜਾ ਸੀ ਤੇਰਾ?
ਆਉਂਦਾ ਹੈ,
ਪੰਮਾ
ਹਾਂ,
ਆਉਂਦਾ, ਆਉਂਦਾ, ਕੋਈ
ਇੱਥੇ
ਉਹਨੂੰ ਕਰਾ ਦੇ ਲਿਸ਼
ਆਊਗਾ।
ਹੀ ਹੋਣਾ।
ਪੁਸ਼ਟ, ਉਹਦੇ ਪਵਾ ਤੇ ਚੱਲੇ ਆ।
ਉਹ ਮੈਂ ਕਿਹਾ ਸੀ, ਉਹ ਕਹਿੰਦਾ ਭਾਈ ਮਾਨਕੀ ਆ ਜਾਊਗਾ, ਮਾਨਕੀ ਦੇ ਨਾਲੇ ਜਾ ਵੜਾਂਗੇ, ਨਾਲੇ ਪੈਂਟਾਂ ਸ਼ਰਟਾਂ ਲੈ ਲਾਂਗੇ ਨਾਲੇ।
ਨਹੀਂ ਨਹੀਂ, ਇੰਨਾ ਸਾਲਾ ਮਾਲਕ ਕੋ ਕਿੱਥੇ ਟਾਈਮ ਆ, ਤੁਹਾਡੇ ਤੇ ਹੀ ਫਿਰੀ ਜਾਊਂ ਮੈਂ ਤਾਂ।
ਅੱਜ ਕਰਾਉਨੇ ਆ ਲਿਸ਼ਕ ਪੁਸ਼ਕ ਉਹਨੂੰ,
ਜੀਤੀ ਮੈਨੂੰ
ਤਾਂ ਜੀਤੂ ਲੈ ਵੜੂ,
ਕਰਦੇ ਆ ਤਿਆਰ।
ਲੱਗਦਾ, ਜੀਤੀ ਲੱਗਦਾ ਨਹੀਂ ਮੈਨੂੰ ਇਹ ਤਾਂ ਸਿਰੇ ਵਾਲਾ ਕੰਮ।
ਨਹੀਂ ਨਹੀਂ, ਕਰਨਾ ਪੈਣਾ ਆਪਾਂ ਨੂੰ, ਆਪਣੇ ਨਾਲ ਲਿਹਾਜ਼ ਹੈ ਤੇਰੀ, ਕਰਨਾ ਪੈਣਾ।
ਜੀਤੀ ਲੈ ਵੜੂ ਯਾਰ ਸਾਨੂੰ।
ਚੱਲ ਤੇਰੇ ਕਰਕੇ ਕਰ ਦਿੰਦੇ ਆ ਜੀਤੀ, ਉਹਨੂੰ ਬੁਲਾ ਲੈ ਯਾਰ, ਇੰਨਾ ਟਾਈਮ ਨਹੀਂ ਅਸੀਂ ਰੁਕਦੇ ਹੈਗੇ।
ਯਾਰ ਕੱਢ ਪੰਮੇ ਨੂੰ ਬਾਹਰ
ਬਾਈ ਉਹ ਅੰਦਰ ਹੀ ਬੜਿਆ।
ਨਾਲੇ ਉਹ ਲਿਆ ਚੇਅਰ, ਉਹ ਚੇਅਰ ਮੰਗਾ ਪਹਿਲਾਂ, ਚੇਅਰ ਫਟਾਫਟ ਕਰ। ਮੇਰੇ ਤੋਂ ਸਾਲਾ ਢਿੱਲਾ ਮੈਂ ਛੱਡ ਦੇਣਾ, ਮੈਨੂੰ ਮੈਂ ਕਈ ਫਿਰ ਕੰਮ ਜਨਾਨੀਆਂ
ਕਰ ਯਾਰ। ਹਾਂ, ਐ ਜੇ ਐ
ਉਹ ਰੁਕਦਾ
ਲੱਭਦੇ ਆਪ।
ਨਹੀਂ ਤੇਰੀ ਬਹਿੰਦਾ
ਜਾ।
ਆ ਸਾਲਾ ਕਰਦਾ ਦੇਖ ਲੈ, ਆ ਕੀ ਆ?
ਦੇ।
ਅਸੀਂ ਭੈਣ ਚੋਂ ਰਿਸ਼ਤੇ ਕਰਾਉਣੇ ਵਾਲੇ ਕਿ ਭੈਣ ਚੋਂ ਮੰਗਤੇ ਆ।
ਉਹ ਮੇਰੇ ਸਾਲ ਦਾ ਕੀ ਮੰਗੀ ਜਾਂਦਾ?
ਪਹਿਲਾਂ ਚੇਅਰ ਲਿਆ, ਚੇਅਰ, ਕੁਰਸੀ ਕੁਰਸੀ ਕੁਰਸੀ।
ਕੁਰਸੀ ਮੰਗਦਾ ਕੁਰਸੀ।
ਅੱਛਾ, ਉਹ ਉਹਨੂੰ ਮਾਰ ਦਿਆ
ਕਿਤਾ ਭੈਣ ਚੋਂ ਅੰਨ ਪੜਾ ਨਾ ਮੈਂ ਬਾਹ ਪਾ ਲਿਆ।
ਕੋਈ ਨਹੀਂ, ਚੱਲ ਕੁਰਸੀ ਲਿਆ ਦੋ ਯਾਰ ਇਹਨੂੰ,
ਉਹਨੂੰ
ਕੁਰਸੀ ਲਿਆ, ਕੁਰਸੀ ਫਟਾਫਟ। ਉਹ
ਬਾਈ ਨੂੰ ਵੀ ਕਹਿ ਦੇ।
ਉਹ ਮਾਰ, ਰੁਕਦਾ ਜਾਓ, ਸਾਹ ਲੱਕੋ ਸਾਹ ਲੱਗ ਜਾਂਦੇ ਹੋ ਬਾਈ।
ਮਾਰ ਉਹਨੂੰ ਹਾਕ, ਮਾਰ ਮਾਰ ਹਾਕ ਫਟਾਫਟ।
ਆ ਗਿਆ ਓਏ, ਆ ਗਿਆ।
ਬੈਗ ਫੜਾ ਇਹਨੂੰ।
ਆਨਾ ਆਨਾ ਆਨਾ।
ਉਹ ਇੱਥੋਂ ਚੱਕ ਲਈ ਆ ਕੁਰਸੀ, ਚੱਕ ਲਈ ਕੁਰਸੀ।
ਆ ਜਾ ਆ ਜਾ, ਨਹੀਂ ਮੈਂ ਤੇਰਾ ਫਿਰ।
ਆਨਾ ਆਨਾ ਆਨਾ।
ਉਹ ਆ ਜਾ ਹੁਣ।
ਦੇਖ ਦੇਣਾ ਕੰਮ ਇਹਨੇ ਫਿਰ ਤੇਰਾ।
ਹੈ ਨਹੀਂ ਜਿੱਤੀ।
ਉਹ ਕੁਰਸੀ ਕਿਹਾ ਸੀ।
ਆ ਗਿਆ।
ਕੁਰਸੀ ਮੇਰੇ ਸਾਲੇ ਤੇ ਲੱਭਣ ਨਹੀਂ ਮੈਨੂੰ।
ਬਹਿਣਾ ਨਹੀਂ, ਮੈਨੂੰ ਚੱਲ ਕੇ ਦਿਖਾ, ਰੇਤਾ ਕਰਾਉਣਾ ਸਾਲਾ।
ਤੁਰ ਕੇ ਦਿਖਾ ਬਾਈ, ਤੁਰ
ਤੌਰ ਚੈੱਕ
ਮੰਜੇ ਤੇ ਮੈਂ
ਤੁਰ ਕੇ
ਕਰਨੀ ਤੇਰੀ।
ਤੈਨੂੰ ਮੈਡੀਕਲ ਨਹੀਂ ਕਰਾਉਣ ਜਾਣਾ ਤੇਰਾ ਮੈਂ ਵੀ ਇਹ ਠੀਕ ਦੀ ਫੇਕ ਦੀ।
ਇੱਥੇ। ਇੱਕ ਮੇਰੇ ਸਾਲੇ ਦੇ ਔਖੇ ਔਖੇ ਸ਼ਬਦ ਬੋਲ।
ਉਹ ਸਾਲਿਓ ਮੱਝ ਉਹ ਤੋਰ ਕੇ ਨੂੰ ਮੱਝ ਚੱਕ ਲਿਆ ਕਰਨੀ ਆ, ਮੱਝ ਲੈਣ ਆਇਆ ਤੁਸੀਂ ਸਾਲਿਓ।
ਅਰੇ ਫੜਾ ਇਹਨੂੰ, ਮੈਂ ਬਹਿਣਾ ਇੱਥੇ। ਚੱਲ ਚੱਲ ਤੂੰ ਚੱਲ। ਆ ਕੀ ਮਾਰਦਾ ਬਿੰਗ ਬਲ ਜੇ ਚ ਬਹੁਤ ਪੈਂਦੇ ਨੇ ਹੁਣ ਵੀ।
ਤੋਰ ਨਹੀਂ ਤੇਰੀ ਸਹੀ, ਲੱਤ 'ਚ ਫਰਕ ਲੱਗਦਾ 2 ਇੰਚ ਦਾ।
ਜਿੱਤੀ, ਮੈਂ ਤੇਰੇ ਵਿਆਹ ਨੂੰ ਕੀ ਕੀ ਕਰਾਇਆ ਸੀ, ਕਰਾਇਆ ਤੂੰ ਮਾੜਾ ਜਿਹਾ।
ਆ ਜਾ ਆ ਜਾ ਆ ਜਾ, ਆਉਣ ਦੇ ਆਉਣ ਦੇ।
ਤੂੰ ਬਹਿ ਜਾ ਟਿਕ ਕੇ, ਤੈਨੂੰ ਕੁਛ ਨਹੀਂ ਪਤਾ। ਜਿੱਤੀ ਕਰਾ।
ਉਹ ਮੇਰੇ ਸਾਲੇ ਦੇ
ਕੈਟ ਵਾਕ ਦਿਖਾ ਕਰਕੇ, ਕੈਟ ਵਾਕ।
ਇਹਨੂੰ ਪੰਜਾਬੀ ਚ ਬੋਲ, ਇਹ ਤਾਂ ਅਨਪੜ੍ਹ ਨੇ ਸਾਲੇ, ਪਾਹ ਲੈ ਲਿਆ ਮੈਂ ਤਾਂ।
ਅੰਗਰੇਜ਼ੀ 'ਚ ਹੀ ਕਹਿੰਦੇ ਆ ਕੈਟ ਵਾਕ, ਇਹਨੂੰ ਪਤਾ ਹੀ ਲੱਗਣੀ।
ਨਹੀਂ ਤੂੰ ਮੈਂ ਨਹੀਂ ਯਾਰ, ਜਿਹੜਾ ਕੋ ਪੰਜਾਬੀ ਪੰਜਾਬੀ ਚ ਡੰਡ ਬੈਠਕਾਂ ਡੰਡ ਬੈਠਕਾਂ ਜਿਹੜਾ ਕੋ ਮਰਜ਼ੀ ਲਵਾ ਲਾ।
ਗੱਗੂ ਗਿੱਲ ਵਾਲੀ ਤੋਰ ਦਿਖਾ, ਗੱਗੂ ਗਿੱਲ ਵਾਲੀ ਤੋਰ।
ਗੂਗਲ ਵਾਲੀ
ਆ ਢਿੱਡ ਕੱਢ ਲਏ ਨੇ ਤਾਂ ਜਨਾਨੀਆਂ ਵਾਂਗੂ।
ਇੱਧਰ ਆ ਜਾ, ਇੱਧਰ ਆ ਜਾ, ਆ ਜਾ, ਆ ਜਾ ਇੱਧਰ।
ਕਿਆ ਕਿਆ
ਹੈ ਗੱਲ ਨਹੀਂ ਹੈ,
ਹੈ।
ਲੈ ਹੈ ਕਿ ਨਹੀਂ ਗੱਗੂ ਗੱਲ?
ਗੱਲ ਨਹੀਂ ਹੈ, ਨਹੀਂ ਗੱਲ ਹੈ ਨਹੀਂ ਗੱਲ।
ਇਹਦੇ ਨਾਲ ਤਾਂ ਮੇਰੇ ਸੱਟਾਂ ਲੱਗੀਆਂ ਨੇ, ਮੈਂ ਸਿੱਧਾ ਤੁਰ ਪੈਣਾ, ਦੇਖੀ ਹੁਣ।
ਉਹ ਬਹਿ ਜੋ ਮੇਰੇ ਸਾਲੇ ਦੇ ਉਹ।
ਉਹ ਯਾਰ ਗੇਟ ਹੈ।
ਮੈਂ ਨਹੀਂ ਇਹ ਹੱਥ ਰੱਖਦਾ ਕੀ ਕਰਦਾ ਇਹ?
ਲੈ ਮੇਰਾ ਸਾਲਾ ਲੰਗੜਾ ਇੱਕ ਕੰਨੀ ਮਾਰ ਸੀ, ਦੂਜਾ ਵੀ ਆ ਗਿਆ।
ਹੋਣਾ ਨਹੀਂ, ਹੋਣਾ ਨਹੀਂ,
ਲੈ
ਗੱਲ ਬਣ ਨਹੀਂ ਰਹੀ, ਲਚਕ ਨਹੀਂ ਹੈ ਤੇਰੇ ਸਰੀਰ 'ਚ।
ਨਹੀਂ ਬਣਨੀ ਗੱਲ, ਨਹੀਂ ਬਣਨੀ, ਮੈਂ ਕਹਿੰਦਾ ਬਣਨੀ ਨਹੀਂ।
ਯਾਰ ਮੇਰੀ ਗੱਲ ਸੁਣ ਲਓ ਪਹਿਲਾਂ ਇੱਕ ਮੇਰੀ ਇੱਟ, ਮੇਰੀ ਗੱਲ ਸੁਣੋ
ਉਹ ਚੱਲ, ਉਹ ਚੱਲ, ਉਹ ਲੁੱਡੀ ਪਾ ਕੇ ਦਿਖਾ ਦੇ, ਭੰਗੜੇ ਦਾ ਉਹ ਲਿਖਿਆ ਹੈ।
ਸਟੈਪ ਪਵਾ, ਆਹ ਵਾਲਾ ਸਟੈਪ ਕਰ।
ਇੱਕ ਮਿੰਟ।
ਉਹ ਜਿੱਤੀ ਕਰੀ ਯਾਰ, ਮੇਰੀ ਲੱਤਾਂ ਬਹੁਤ ਦੁਖਦੀਆਂ।
ਕਿਹੜਾ?
ਉਹ ਵਾਲਾ ਭੰਗੜਾ ਮਾੜਾ ਜਿਹਾ, ਮੋਰਨੀ ਵਾਲਾ, ਮੋਰਨੀ ਵਾਲਾ
ਤੂੰ ਮਾੜਾ ਜਿਹਾ ਦੱਸ ਤਾਂ ਸਹੀ।
ਉਹ ਯਾਰ ਜਲਦੀ ਕਰੋ, ਮੈਂ ਬੈਠਣਾ ਸਾਲੇ, ਸਾਹ
ਕਰ।
ਚੱਕ ਆ।
ਚੜਦਾ ਮੈਨੂੰ।
ਬੈਠਣਾ ਬੁੱਟਣਾ ਨਹੀਂ ਸਾਲਾ, ਬੈਠਣਾ ਬੁੱਟਣਾ ਚਿੱਟੀ ਜਾਣੀ।
ਸਟੈਪ ਤਾਂ ਦਿਖਾ ਕੋਈ ਤੇਰੇ ਚ ਆਉਂਦਾ ਭੰਗੜੇ
ਆਹਾ
ਉਹ ਕਿਹਾ ਸੀ
ਵਾਲਾ।
ਆ ਲਾਲੀ ਨਹੀਂ ਲਿਆਂਦੀ ਗੱਲਾਂ ਤੇ।
ਜੀਤੀ ਨੂੰ,
ਗੋਲੀ ਖਿਲਾਓ ਇਹਨੂੰ ਕੋਈ ਯਾਰ, ਇਹਨੂੰ ਗੋਲੀ ਖਿਲਾਓ ਯਾਰ ਕੋਈ, ਤੇ ਲਾਲੀ ਆਊ ਗੱਲਾਂ ਤੇ।
ਉਹ ਛਾਮੀ ਲਿਆਉਂਦੇ ਆ ਕਰਕੇ।
ਇਹਦੇ ਕਰਾ ਫੇਸ਼ੀਅਲ ਫੂਸ਼ੀਅਲ ਕੀ ਕਹਿੰਦੇ ਨੇ ਤੈਨੂੰ ਸਾਲੇ ਇੰਗਲਿਸ਼ ਚ, ਮੈਨੂੰ ਭੈਣ ਚੋ ਮੈਂ ਕੀ ਕਰਾਂ ਹੁਣ।
ਇਹ ਤਾਂ 80 ਸਾਲ ਦਾ ਲੱਗਦਾ ਬਜ਼ੁਰਗ।
ਹੁਣ ਯਾਰ ਕੀ ਕਰ ਰਿਹਾ ਯਾਰ, ਮੈਨੂੰ ਦੱਸੋ, ਜਲਦੀ ਕਰੋ।
ਚੱਕ ਲੱਤ ਚੱਕ ਚੱਕ
ਲੱਤ ਚੱਕ ਕੇ ਐ ਕਰਨ, ਰੁਕ ਜਾ, ਮੈਂ ਜਿੱਤੀ ਦੱਸਦਾ ਇਹਨੂੰ।
ਇਹ
ਪੰਮੀ ਬਾਈ ਵਾਲੀ ਛਿੱਛੀ ਕਰਕੇ ਦਿਖਾ ਦੇ, ਛਿੱਛੀ।
ਐ ਕਰਨਾ,
ਹਾਂ,
ਕਰਕੇ ਦਿਖਾ,
ਆ ਮੇਰੇ ਸਾਲੇ ਦੇ ਆ ਲਗਨਦੀਰ।
ਕਰਕੇ ਦਿਖਾ, ਫਟਾਫਟ ਦਿਖਾ ਮੈਨੂੰ।
ਉਹ ਯਾਰ ਮੇਰੀ ਗੱਲ ਸੁਣੋ।
ਉਹ ਤਾਂ ਕਰਕੇ ਦਿਖਾਉਣੀ ਪੈਣੀ ਤੈਨੂੰ।
ਮੈਂ ਤੈਨੂੰ ਦੱਸਤੀ, ਇਹਨੂੰ ਸਾਈਕਲ ਤੇ ਬਿਠਾ ਕੇ ਇਹਨੇ ਕੈਂਚੀ ਚਲਾ ਕੇ ਦਿਖਾ ਇਹਨੂੰ। ਫੜ ਤਾਰ, ਚੜਾਓ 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 ਸਾਈਕਲ ਤੇ, ਸਾਈਕਲ ਤੇ
ਸਾਈਕਲ ਤੇ ਬਿਠਾ, ਸਾਈਕਲ ਤੇ ਬਿਠਾ,
ਬਹਿ
ਚੜਾਇਆ।
ਚੱਕੋ ਇਹਨੂੰ, ਚੱਕੋ।
ਜਾ, ਉਹ ਮੇਰੀ ਗੱਲ ਸੁਣ।
ਉਹ ਸਾਲਿਓ,
ਚੱਲ ਚੱਲ ਚੱਲ।
ਇਹਨੂੰ ਚੱਕ ਕੇ ਨਹੀਂ ਬਿਠਾਉਣਾ, ਆਪੇ ਚੜੂ ਸਾਈਕਲ ਤੇ।
ਨਹੀਂ ਨਹੀਂ, ਇਹ ਬਜ਼ੁਰਗ ਹੋ
ਆ ਬਹਿ ਜਾ ਬਹਿ ਜਾ, ਆ ਜਾ।
ਨਹੀਂ
ਉਹਦਾ ਫੜ
ਗਈ।
ਨਹੀਂ ਨਹੀਂ ਨਹੀਂ,
ਜਾ, ਆ ਜਾ ਆ ਜਾ ਬਹਿ।
ਚੱਲ ਚੱਲ ਚੱਲ,
ਕੈਂਚੀ ਚਲਾ, ਕੈਂਚੀ।
ਉਹ ਨਹੀਂ ਚੜ ਹੁੰਦਾ, ਛੱਡ ਪਰੇ। ਆ ਜਾ ਵੀ ਜੀਤੀ, ਆ ਜਾ ਆ
ਚੱਕੋ ਇਹਨੂੰ।
ਉਹ ਤੁਹਾਡੀ ਭੈਣ ਦਾ
ਜਾ, ਉਹ ਚੱਕ ਆ ਜਾ ਆ ਤੁਹਾਡੀ, ਉਹ ਤੁਹਾਡੀ ਮੇਰਾ ਉਹ ਦੇਖ, ਉਹ ਦੇਖੀ
ਉਹ ਮਾਰੋ, ਉਹ ਮਾਰੋ ਸਾਲਾ ਤੇ।
ਉਹ ਦੇਖੀ ਗਿਰ ਗਿਆ।
ਉਹ ਆ ਲੈ ਕਿਆ
ਪੈਰ ਪੈਡਲ ਤੇਰੀ ਪਹੁੰਚ ਦੇ ਦੇ।
ਚੱਕੀ
ਉਹ ਬਾਹਰ
ਚਲਾ ਇਹਨੂੰ, ਪਰੇ ਹੋ ਜਾ ਜਿੱਤੀ, ਚਲੇ ਚਲਾ ਚਲਾ।
ਹੁਣ ਇਹਨੂੰ, ਬਣਾ ਦੇ ਫਿਰਕੀ।
ਦੇਖਣ ਦੇ ਪੱਟ ਪੁੱਟ
ਉਹ ਕਿਤੇ ਉਰੀ ਨਾ ਸਾਹ ਮਾਰ ਦਿਓ
ਮੈਨੂੰ ਲੱਗਦੀ ਨਹੀਂ ਇਹਦੇ।
ਸਾਲਾ, ਟਾਇਰ ਤਾਂ ਘੁੰਮਦਾ ਮੇਰਾ ਬਾਈ ਨਾ ਘੁਮਾ ਦਿਓ।
ਪਰੇ ਹੋ ਜਾ ਤੂੰ, ਪਰੇ ਪਰੇ ਹਟ, ਪਰੇ ਹਟ, ਤੇਰਾ ਵਿਆਹ ਕਰਾਉਣਾ ਮੈਂ।
ਬਣ ਜੂ ਗੱਲ।
ਦੇਖੀ ਕਦੇ।
ਆਜੂ ਲਚਕ।
ਲੱਖ ਕੁ ਰੁਪਏ ਵੱਧ ਲੱਗੂਗਾ ਭਾਈ, ਮੈਂ ਬਣਾ ਦੂੰਗਾ ਗੱਲ। ਮੈਨੂੰ ਨਾ ਕਹੀਂ ਹੁਣ।
ਕੀ ਹੋ ਗਿਆ, ਤੇਰੀ ਧੜਕਣ ਵੱਧ ਗਈ?
ਉਹ ਪੱਛੇ ਹੋ।
ਉਹ ਲਾ ਲੋ ਓਏ।
ਠੀਕ ਆ।
ਓਏ ਓਕੇ ਆ ਬਸ, ਮੈਂ ਉੱਤਰ ਜਾਣਾ ਸਾਲੇ, ਦੇਖ ਮੇਰਾ ਚਾਦਰ ਨਾ ਖੋਲ ਦਿਓ।
ਬਸ ਬਸ, ਆ ਜਾਓ ਇੱਧਰ, ਆ ਜਾਓ ਇੱਧਰ, ਆ ਜਾਓ, ਹੁਣ ਬਹਿ ਜਾਓ।
ਕਿਆ?
ਮੈਂ ਕਰਦਾ ਗੱਲ।
ਕਿਆ ਹੈ ਕਿ ਨਹੀਂ ਤੋਰ?
ਥੋੜੀ ਜਿਹੀ ਲਚਕ ਤਾਂ ਹੈ।
ਕਿਉਂ ਹੈ ਕਿ ਨਹੀਂ ਜੋਗਰਾਜ? ਕਿਉਂ
ਓਰੇ ਆ, ਓਰੇ ਪੱਪੀ ਆ, ਮੇਰਾ ਬੈਗ ਫੜਾ ਹੁਣ।
ਚੱਕ ਲੈ।
ਬੈਗ ਫੜਾ, ਬੈਗ।
ਮੇਰੀ ਗੱਲ ਸੁਣ ਲਾ।
ਮੇਰੇ ਸਾਲੇ ਦਾ ਕੀ ਇਹ ਚ ਯਾਰ?
ਓਰੇ ਫੜਾ ਦੇ, ਮੈਂ ਨਹੀਂ ਚੜਾਉਣਾ ਨਹੀਂ, ਕਹਿ ਦੇ ਪੰਮੇ ਉਹਨੂੰ।
ਇਹ ਚ ਪਰੀਆਂ
ਉਹ ਲੈ।
ਫੜਾ ਉਹਦੇ, ਮੈਂ ਕਰਾਉਣਾ ਨਹੀਂ।
ਨੇ, ਚ ਪਰੀਆਂ।
ਜਿੱਤੇ ਆਪਣੇ ਕੋਲ ਰੱਖ।
ਆ ਦਿਖਾ ਦੇ।
ਉਹ ਮੇਰੀ ਗੱਲ ਸੁਣ ਲੈ।
ਮੇਰੀ ਗੱਲ ਸੁਣ ਲੈ, ਰੁਕ ਜਾ ਹੁਣ, ਰੁਕ ਜਾ। ਰੁਪਈਆ 5 ਲੱਗਣਾ।
ਓ ਯਾਰ
ਕਿੰਨਾ?
ਪੰਜ
ਕੀ ਕਹਿੰਦਾ ਹੈ?
500?
ਗੱਤੀਆਂ ਲੱਗਣੀਆਂ ਨੇ, 500 ਨਾ ਤੇ ਇਹਦੀ ਸਾਲੀ ਦੀ ਦਾੜੀ ਸੈੱਟ ਨਹੀਂ ਹੋਣੀ।
ਨਾ ਹੁਣ ਕਰਾਉਣਾ ਕੀ ਕੀ ਆ, ਮੈਨੂੰ ਇਹ ਦੱਸ ਯਾਰ ਤੂੰ, ਮੈਂ ਆਪੇ ਓਕੇ ਕਰ ਦੇਣਾ, ਤੂੰ ਟੈਨਸ਼ਨ ਨਾ ਲੈ।
ਤੈਨੂੰ ਕੁਝ ਕਰਨ ਦੀ ਲੋੜ ਨਹੀਂ, ਰੁਪਈਆ ਲੱਗਣਾ 5 ਲੱਖ, ਰਿਸ਼ਤਾ ਵੱਟ ਤੇ ਕਰਾ ਦੂੰ।
ਹਾਂ ਹਾਂ ਹਾਂ, ਅੱਛਾ ਅੱਛਾ।
ਕਰਾ ਦਿੰਦੇ ਆ। ਮੇਰੀ ਗੱਲ ਸੁਣ, ਇਹਨੂੰ ਜਿੱਤੀ ਮੈਂ ਉਦੋਂ ਕਹਿ ਕੇ ਗਿਆ ਜੌਕੀ ਪਾ ਲੈ, ਇਹਨੇ ਸਾਲੇ ਨੇ ਜੌਕੀ ਨਹੀਂ ਪਾਈ, ਤਿੰਨੇ ਵਾਲੀ ਨਹੀਂ ਬਣਾਈ।
800 ਦੀ ਚੌਕੀ ਪਾ ਲੈ, 800 ਵਾਲੀ ਪਾ ਲੈ, ਕਾਪੀ ਪਾ ਲੈ।
ਓ ਯਾਰ ਜੋਕੀ ਜੋਕੀ ਕਰੀ ਜਾਂਦੇ
5 ਲੱਖ ਲੈ।
ਉਹ ਮੇਰੀ ਗੱਲ ਕਾਪੀ ਕੁਪੀ ਇੰਗਲਿਸ਼ ਨਾਲ ਸਾਲੇ ਅਨਪੜ੍ਹ ਨੇ ਤਾਂ
ਆ ਯਾਰ।
ਉੱਪਰ ਹੋ ਜਾ।
ਇੰਗਲਿਸ਼ 'ਚ ਨਹੀਂ, ਪੰਜਾਬੀ 'ਚ ਗੱਲ ਕਰ ਸਾਲੇ।
ਇਹ ਚੀਜ਼ਾਂ ਛੱਡਣੀਆਂ ਪੈਣੀਆਂ, ਇਹ ਚੀਜ਼ਾਂ।
ਹਾਂ,
ਯਾਰ ਕੋਈ ਗੱਲ ਨਹੀਂ, ਆਪਾਂ ਪਾ ਲਾਂਗੇ ਜਿਹੜਾ ਤੁਸੀਂ ਕੁਛ ਕਹੋਗੇ। ਓਏ ਸਾਲੇ ਦੇ ਥੱਲੇ।
ਪਾਣੀ ਐ, ਹਵਾ ਕਰਦੀ ਅੰਦਰ, ਠੰਡ ਆ ਗਈ ਅੰਗੜ ਜੀ
ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਜੀਤੀ, ਜਿਵੇਂ ਤੂੰ ਕਹੇਂਗਾ ਤੇਰੇ ਨਾਲ ਚੱਲੂ, ਠੀਕ ਆ? ਤੇਰੇ ਰਿਸ਼ਤਾ
ਉਹਨੇ ਕਹਿਤਾ ਬਸ ਜਿਹੜਾ ਕੁਛ ਉਹੀ ਕਰਨਾ ਪੈਣਾ।
ਆ ਉੱਠੀ। ਉਹ ਮੇਰੀ
ਸਾਹਮਣੇ ਉਹ ਰੱਬ ਜੋ
ਖੜਾ ਹੋ, ਰੁਕ ਜਾ, ਰੁਕ ਜਾ।
ਗੱਲ ਤਾਂ ਸੁਣ ਲੈ ਪੱਪੀ।
ਜਿੱਤੀ ਖੜਾ ਹੋ ਕੇ ਦਿਖਾ, ਜਿੱਤੀ ਖੜਾ ਹੋ ਕੇ ਦਿਖਾ, ਚੁੱਪ ਕਰੋ, ਜਿੱਤੀ ਖੜਾ ਹੋ ਕੇ ਦਿਖਾ।
ਯਾਰ ਮੇਰੇ ਸਾਲੇ ਦੇ ਸੁਣਦੇ ਨਹੀਂ।
ਆਹ ਦੇਖ ਮੁੰਡੇ ਦੀ ਟੌਰ, ਦੇਖ ਟੌਰ।
ਮੇਰੀ ਹਾਂ, ਉਹ ਮੇਰੀ ਗੱਲ ਤਾਂ ਸੁਣ ਯਾਰ, ਗੱਲ ਤਾਂ ਸੁਣ ਲੈ ਮੇਰੇ ਸਾਲੇ ਦਾ।
ਬਹਿ ਜਾ ਹੁਣ, ਬਹਿ ਜਾ। ਇਹ ਸਾਲੇ ਢਿੱਲੇ
ਮੇਰੀ ਗੱਲ ਸੁਣ ਲੈ,
ਬਹਿ ਜਾ ਮੇਰੇ ਸਾਲੇ
ਚੱਲਦੇ ਨੇ।
ਮੇਰੀ ਗੱਲ ਸੁਣ ਲੈ।
ਦਾ, ਤੂੰ ਨਾ ਲੰਗੜਾ ਹੋ ਜੀ।
ਨਹੀਂ,
ਮੈਂ ਯਾਰ ਮੇਰੀ
ਇਹਦਾ ਲੜ ਲਾ ਬੁੜੇ ਦਾ ਪਹਿਲਾਂ, ਢਿੱਲਾ ਛੱਡਤਾ ਇਹਨੇ।
ਨਹੀਂ ਲੜ ਢਿੱਲਾ ਕੋਈ ਨਾ ਲੈ।
ਯਾਰ ਮੇਰੀ ਗੱਲ ਸੁਣ ਲਓ, ਮੈਂ ਇਹਦੇ ਨਾਲ ਵੀ ਚੱਲੂੰਗਾ, ਠੀਕ ਆ? ਜਿਵੇਂ ਤੂੰ ਇਹਨੂੰ ਕਹੇਂਗਾ ਮੈਂ ਉਵੇਂ ਕਰ ਲੂੰਗਾ, ਠੀਕ ਆ?
ਹੁਣ ਮੇਰੀ ਗੱਲ ਸੁਣ ਲਾ।
ਮੇਰੀ ਗੱਲ ਸੁਣ ਲੈ ਪਹਿਲਾਂ ਹੁਣ, ਠੀਕ ਆ? ਤੂੰ ਕਹਿੰਦਾ ਦਾੜੀ, ਕੋਈ ਗੱਲ ਨਹੀਂ, ਜਿੱਥੇ ਇਹ ਕਹੂਗਾ, ਜਿੱਥੇ ਤੂੰ ਕਹੂਗਾ।
ਨਹੀਂ ਨਹੀਂ, ਮੇਰਾ ਹੈਗਾ ਬੰਦਾ ਸਾਗੀ ਕੋਲ ਜਾਣਾ ਆਪਣਾ ਹੈਗਾ ਬੰਦਾ, ਨਾਲੇ ਮੈਂ ਬਾਰ-ਬਾਰ ਗੇੜੇ ਨਹੀਂ ਵੱਜਣੇ ਮੇਰੇ ਤੋਂ।
ਬਸ ਠੀਕ ਆ, ਕੋਈ ਨਹੀਂ,
ਹੁਣ ਜਿੱਤੀ ਨੂੰ ਮੈਂ ਫੋਨ ਕਰ ਦਿਆ ਕਰਨਾ, ਇਹ ਤੈਨੂੰ ਆਪੇ ਦੱਸ ਦਿਆ ਕਰੂ ਆਪੇ ਵੀ ਮਾਣਕ ਨੇ ਆਹ ਗੱਲ ਕਹੀ ਆ।
ਆਏ ਕਰ ਹੁਣ।
ਇਹਨੂੰ ਨਾਲੇ ਬਿਠਾ ਲਾ।
ਉਹ ਮੇਰੀ
ਪੱਪੀ ਬਹਿ ਜਾ ਟੇਕੇ ਤੂੰ ਯਾਰ।
ਪੱਪੀ ਪੱਪੀ ਮੇਰੀ ਵੀ ਸੁਣ ਲਓ ਸਾਲੇ, ਆਪ ਦੀ ਛੱਡੀ
ਕਿੱਸੀ ਕੁੱਸੀ।
ਚੁੰਮੀ।
ਜਾਂਦੇ ਨੇ।
ਹਾਂ,
ਉਹ ਤੂੰ ਹੁਣੇ ਜੈ ਬੜ ਉੱਥੇ ਸਾਨੂੰ।
ਤੂੰ ਫਿਰ ਸ਼ਾਮ ਨੂੰ ਦੱਸ ਫਰੀ ਆ?
ਚਲੋ ਕੋਈ ਨਹੀਂ, ਮੈਂ ਤਾਂ ਹੁਣ ਚੱਲਦੇ ਆ।
ਸੱਚੋ ਬੇਲਾ, ਤੈਨੂੰ ਸਾਲੀ ਇੰਗਲਿਸ਼ ਨਹੀਂ ਆਉਂਦੀ, ਬੇਲਾ।
ਕੋਈ ਨਹੀਂ, ਚੱਲਦੇ ਆ, ਹੁਣੇ ਚੱਲਦੇ
ਇੱਕ ਮੇਰੇ ਸਾਲੇ ਦੇ
ਮੈਂ ਤੈਨੂੰ ਸ਼ਾਮ ਨੂੰ ਬੇਲਾ ਕਿ ਨਹੀਂ?
ਆ।
ਇਹੋ ਜਿਹੇ ਸ਼ਬਦ ਬੋਲਦੇ ਨੇ ਬੂਥੇ 'ਚ ਯਾਰ।
ਚੱਲ ਦਿੰਦੇ ਆ, ਕੋਈ ਨਹੀਂ, ਚੱਲ ਦਿੰਦੇ ਆ, ਚੱਲ ਦਿੰਦੇ ਆ, ਠੀਕ ਆ।
ਤੂੰ ਫਿਰ ਇਹਨੂੰ ਲਾ ਕੇ ਆ ਜਾ ਜਿੱਤੀ।
ਸ਼ਾਮ ਨੂੰ ਮੇਰੇ ਨਾਲ ਚੱਲ ਸਾਗੀ ਵਾਲਿਆਂ ਦੇ ਕਟਿੰਗ ਕਰਾ ਦਿੰਦੇ ਆ ਤੇਰੀ।
ਹੁਣੇ ਜਾ, ਉਹ ਹੁਣੇ ਜਾ ਵੜਦੇ ਐ।
ਉਹਨੂੰ ਮੈਂ ਕਰ ਦਿੰਦਾ ਫੋਨ, ਜਾਣ ਦਿੰਦਾ ਤੈਨੂੰ ਸਾਗੀ ਆ।
ਹਾਂ ਹਾਂ, ਚੱਲਦੇ ਆਪਾਂ।
ਬਸ ਠੀਕ ਆ, ਉਹਨੂੰ ਕਹਿ ਦੀ ਜਾ ਕੇ, ਮੈਂ ਤੈਨੂੰ ਫਿਰ ਜੇ ਮੇਰਾ ਗੇੜਾ ਲੱਗਿਆ ਆ ਜਾਊਂਗਾ, ਵੈਸੇ ਤਾਂ ਮੈਨੂੰ ਲੱਗਦਾ ਫਰੀ ਨਾ ਮੈਂ।
ਐ ਕਰਿਓ, ਮੇਰੀ ਗੱਲ ਤਾਂ ਸੁਣੋ ਓਏ, ਆਪਾਂ ਉੱਧਰ ਨੂੰ ਜਾਣਾ ਤਾਂ ਹੈਗਾ, ਠੀਕ ਆ? ਉਹ ਇਹ ਕਹਿੰਦਾ ਸੀ ਉਹ ਟੇਢੇ ਤੋਂ ਕਹੀ ਆ ਫੋਨ।
ਓਹੋ ਹਾਂ, ਉਹਦੇ ਤੋਂ ਫੋਟੋ ਕਰਾਈ ਨਹੀਂ ਸਾਲੀ ਅਜੇ।
ਉਹ ਯਾਰ ਇਹਨੇ ਨੂੰ
ਇਹ ਤਾਂ ਸਾਲਾ ਢਿੱਲਾ ਖਾਣ ਤੂੰ ਹੁਣੇ ਫੋਨ ਫੜਾ
ਫੋਟੋ ਤਾਂ ਫੋਟੋ ਇਹਦੀ ਲਿਸ਼ਕ
ਖਿੱਚ ਦੋ।
ਦਿੱਤੀ, ਫੋਨ ਫੜਾ ਦਿੱਤੀ। ਨਹੀਂ ਤੂੰ ਨਹੀਂ ਨਹੀਂ,
ਉਹ ਨਹੀਂ ਸਾਲੇ, ਚਿੱਟੀ ਤਾਂ ਦਾੜੀ ਆ।
ਕਾਲੀ ਦਾੜੀ ਕਰਾ ਕੇ ਫੋਟੋ ਕਰਾਵਾਂਗੇ ਇਹਦੀ।
ਉਹ ਨਹੀਂ ਓਏ।
ਉੱਥੇ ਬਹਿ ਕੇ ਕਰਾ ਲਾਂਗੇ, ਇੱਧਰ ਬਹਿ ਜਾ, ਬਹਿ ਜਾ, ਬਹਿ ਜਾ।
ਪਹਿਲਾਂ ਇਹਨੂੰ ਲਿਸ਼ਕਾਵਾਂਗੇ, ਫਿਰ ਫੋਟੋ ਕਰਾਵਾਂਗੇ।
ਬੜਾ ਢਿੱਲਾ ਚੱਲਦੇ ਨੇ ਸਾਲਿਆਂ ਨੇ, ਮੈਨੂੰ ਲੱਗਦਾ ਨਹੀਂ।
ਉਹ ਚੱਲ ਚੱਲ ਚੱਲਦੇ ਆ, ਕੋਈ ਨਹੀਂ, ਕਰ ਜਾ ਮੇਰੀ ਗੱਲ।
ਨਾਲੇ
ਉਹ ਗੱਲ ਤਾਂ ਸੁਣੋ ਸਾਲਿਓ, ਮੈਨੂੰ ਮੂਡ ਦਾ ਜ਼ੋਰ ਪੈ ਗਿਆ, ਮੈਨੂੰ ਚੱਪਲਾਂ ਦੇ ਦੇ ਭੈਣ ਚ।
ਮੇਰੇ ਸਾਲੇ ਦਾ
ਵਿੱਚੇ ਕਰ ਲਾ ਡੈਪਰ ਵੀ ਹੁਣ ਲਾ ਲਿਆ ਕਰ।
ਹਾਂ,
ਸਾਲਿਓ।
ਚੱਪਲ ਆਪਣੀ ਲਾਓ।
ਹੈਂ?
ਉਹ ਜਾ ਜਾ।
ਜੁੱਤੀ ਦਵਾਓ ਯਾਰ ਇਹਨੂੰ, ਬੁੱਢ ਸੌਲ ਵਾਲੀ ਜਿਹੜੀ ਇਹ ਚੱਲਦੀਆਂ ਲੱਕੜਾਂ ਵਾਲੀਆਂ ਟੱਕ।
ਉਰੇ ਆ ਜੀਤੀ ਤੂੰ, ਉਹ ਤੂੰ ਪਾਣੀ ਲੈ ਕੇ ਆ ਪੱਪੀ, ਉੱਠ ਪੱਪੀ ਪੁੱਟ, ਤੂੰ ਪਾਣੀ ਲੈ ਕੇ।
ਪੱਪੀ ਚੱਲ ਉੱਠ ਯਾਰ, ਤੁਹਾਡਾ ਤਾਂ ਹੀ ਕੰਮ ਪੂਰ ਚੜਾਊ ਇਹ
ਸਾਲਾ ਤੈਨੂੰ ਸੇਵਾ ਸੂਵਾ ਦਾ ਪਤਾ ਹੀ ਨਹੀਂ ਕੁਛ।
ਮੇਰੇ ਸਾਲੇ ਦੇ ਪਾਣੀ ਪੀਣ ਆਏ ਹੋ ਤੁਸੀਂ ਇੱਥੇ?
ਚੱਲ ਚੱਲ ਪਾਣੀ ਲੈ ਕੇ ਆ, ਮੈਂ ਤੇ ਜੀਤੀ ਨੇ ਗੱਲ ਵੀ ਕਰਨੀ ਹੁੰਦੀ ਆ ਕੋਈ।
ਕੰਮ ਪੂਰ ਚੜਾਉਣਾ ਨਾ, ਕਰਨੀ ਪੈਣੀ
ਜਾ
ਚੱਪਲਾਂ ਨਹੀਂ
ਸੇਵਾ।
ਚੱਪਲਾਂ ਸਾਲਿਆ ਤੂੰ ਨਾ ਨਵੀਂ ਵਿਆਹੀ ਜੋੜੀ ਨਾ, ਚੱਲ ਤੂੰ
ਨੰਗੇ ਪੈਰੀ ਚੱਲ, ਅੱਗੇ ਤੂੰ ਚੱਪਲਾਂ ਹੀ ਪਾਉਂਦਾ।
ਮੇਰੇ ਸਾਲੇ ਦੇ।
ਚੱਲ ਚੱਲ, ਬਥੇਰੇ ਪੈਸੇ ਨੇ ਤੂੰ ਕਢਾਉਣਾ, ਰੁਕ ਜਾ ਮੈਂ ਹੁਣ ਪੱਪੀ ਉਰੇ ਆ, ਇਹਨੂੰ ਜਾਣ ਦੇ ਮੇਰੇ ਸਾਲੇ ਨੂੰ। ਤੂੰ ਫਿਰ ਐ ਕਰੀ, ਉਹਨੂੰ ਲਿਆ ਸ਼ਾਮ ਨੂੰ ਦੁਕਾਨ ਤੇ, ਤੇ ਮੈਂ ਕਰਦਾ ਉਹਦੇ ਨਾਲ ਗੱਲ।
ਹੂੰ, ਦੁਕਾਨ ਤੇ। ਹੂੰ ਹੂੰ,
ਤੂੰ ਇਹਨਾਂ ਤੋਂ ਰੁਪਈਆ 2.5 ਲੱਖ ਕੈਸ਼ ਫੜ ਲਈ ਪਹਿਲਾਂ ਹੀ।
ਠੀਕ ਹੈ, ਠੀਕ ਹੈ। ਹਾਂ, ਪਹਿਲਾਂ ਫੜ ਲੈਂਦੇ ਆ।
ਫੜ ਫੜ ਫੜ, ਤੂੰ ਆਪਣੇ ਕੋਲ ਰੱਖ ਲੈ 2.5 ਲੱਖ ਉੱਤੇ, ਠੀਕ ਆ ਨਾ?
ਹੂੰ, ਠੀਕ ਹੈ,
ਬਸ ਫਿਰ ਆਪਾਂ ਕਰ ਦਾਂਗੇ ਇਹਨਾਂ ਦਾ ਹੱਲ।
ਠੀਕ। ਚਲੋ ਚੱਲੀਏ ਫਿਰ ਹੁਣ।
ਤੂੰ ਲੰਘ, ਮੈਂ ਇਹਨਾਂ ਦਾ ਸਾਲੇ ਨਾਲ ਹੋਰ ਲੱਖ ਰੁਪਇਆ ਦੇਖਦਾ ਇਹਨਾਂ ਦਾ ਕਰਕੇ, ਕੀ ਪਤਾ 3.5 ਬਣ ਜਵੇ ਆਪਣਾ।
ਚੱਲ ਠੀਕ ਹੈ, ਬਾਕੀ ਮੈਂ ਹੋਰ ਜਿਹੜੇ ਰਹਿੰਦੇ ਪੰਪ ਮੈਂ ਦੇ ਦੂੰਗਾ। ਚੱਲ ਠੀਕ ਹੈ, ਮੈਂ ਚੱਲਦਾ।
ਪੰਪ ਤੂੰ ਦੇ ਦੇ, ਤੂੰ ਲੰਘ ਜਾ।
ਚੱਲ ਠੀਕ ਹੈ ਪੱਪੀ, ਚੱਲਦੇ ਹੁਣ।
ਉਹ ਆ ਜਾ ਫਟਾਫਟ।
ਜੀਤੀ ਕਿੱਥੇ ਗਿਆ?
ਜੀਤੇ ਨੂੰ ਭੇਜਤਾ, ਤੂੰ ਤਾਂ ਨਵੀਂ ਵਿਆਹੀ ਵਾਂਗੂ ਤਿਆਰ ਹੋਣ ਚਲੇ ਗਏ ਅੰਦਰ।
ਉਹ ਯਾਰ ਮੇਰੀ ਗੱਲ ਸੁਣ, ਪਾਣੀ ਤਾਂ ਭਰਨਾ ਹੈ।
ਮੇਰੀ ਗੱਲ ਸੁਣ ਪਹਿਲਾਂ ਧਿਆਨ ਨਾਲ ਹੁਣ ਇੱਕ ਪਾਣੀ ਚੱਲ ਪੀ ਲੈਂਦੇ ਆ ਪਾਣੀ ਵੀ ਤੈਂ ਮਿੰਨਤਾਂ ਕਰਾ ਕੇ ਦਿੱਤਾ ਤੈਂ ਮੈਨੂੰ। ਮੇਰੀ ਗੱਲ ਸੁਣ ਲਾ ਹੁਣ ਇੱਕ, ਜੀਤੀ ਨੂੰ ਫੜਾ ਦੀ ਫਿਰ,
ਨਾ ਡੱਫ ਲੈ,
ਜੀਤੀ ਨੂੰ ਫੜਾ ਦੀ ਹੁਣ ਫਿਰ, ਠੀਕ ਆ? ਤੁਸੀਂ ਘੜੇ ਵਾਲਾ ਪਾਣੀ ਪੀਂਦੇ ਹੋ?
ਠੰਡਾ ਰਹਿੰਦਾ ਹੈ।
ਨਵੀਂ ਵਿਆਹੀ ਨੇ ਨਹੀਂ ਪੀਣਾ, ਫਰਿੱਜ ਲਿਆਓ।
ਉਹ ਰੁੱਕੀ, ਮੇਰੇ ਸਾਲੇ ਦਾ ਪਰਨਾ ਖੁੱਲ ਗਿਆ ਓਏ।
ਉਹ ਕਿਤੇ ਨਹੀਂ ਕੋਈ
ਰੁਕ ਨਾ
ਕਰਾਉਣੀ ਹੈ ਤੇਰੀ ਹੁਣ, ਠੀਕ ਹੈ? ਰਿਸ਼ਤਾ ਤੇਰਾ ਹੋ ਜਾਣਾ, ਟਿਸ਼ਨ ਪਿਸ਼ਨ ਕਰਾਉਣੀ ਤੇਰੀ ਫੁੱਲ ਹੁਣ ਅਸੀਂ। ਆ ਜਾ ਆ ਜਾ ਆ ਜਾ।
ਆ ਤੱਕ ਮੇਰੇ ਸਾਲੇ ਦੇ ਉੱਤੇ ਚੜਦਾ ਉਹ ਉਤਰ ਜਾ, ਜਾ ਹੌਲੀ ਹੌਲੀ ਉਤਰਨ ਦੇ। ਉਹ ਦੇਖੀ, ਉਹ ਮੈਨੂੰ ਉਤਰ ਜਾਣ ਦੇ।
ਉਹ ਮੇਰੇ ਸਾਲੇ ਦਾ ਤੂੰ ਉਤਰੀ ਨਹੀਂ ਹਜੇ ਤੱਕ। ਆ ਜਾ,
ਪਤਾ ਦਰਾ ਜਾਂ ਫਰਕੀ ਜਾਂਦਾ ਮੇਰੇ ਸਾਲੇ ਦਾ।
ਚੱਲ ਚੱਲ ਚੱਲ, ਤੇਰਾ ਤਾਂ ਬਹੁਤ ਔਖਾ ਨਹੀਂ।
ਆ ਫੜ ਕੇ ਕਿੱਥੇ ਚੱਲਣਾ ਹੈ?
ਆ ਜਾ,
ਇੱਥੇ ਤਾਂ ਬੈਠਾ,
ਇੱਥੇ ਬੈਠ ਜਾਂਦੇ ਆ।
ਕਿੱਥੇ ਬੈਠਾ ਬਾਈ?
ਇੱਥੇ ਬਹਿ ਜਾ,
ਉਹ ਆ ਪਹਿਲਾਂ ਹੌਲੀ ਕਰਦੇ, ਓਏ ਹੌਲੀ ਕਰਦੇ ਸਾਲਿਆ। ਮੈਂ ਠੀਕ ਆ, ਬੰਦ ਕਰਤਾ। ਚੱਲ ਵਧੀਆ ਕੀਤਾ।
ਹਾਂ, ਤੈਨੂੰ ਲਿਸ਼ਕਾਉਣਾ ਦੇਖ ਉਹ ਸ਼ੀਸ਼ੇ 'ਚ ਸ਼ਕਲ।
ਅੱਛਾ, ਉਹ ਠੀਕ। ਉਹ ਮੈਂ ਤਾਂ ਸਾਲੇ ਦਾਰੇ ਤੇ ਜਾਂਦਾ ਸੀਗਾ, ਮੈਂ ਦਾਰੇ ਤੇ ਜਾਂਦਾ ਸੀ।
ਉਹ ਖੋਲਣਾ।
ਮਾਣਕ ਵੀ ਆ ਗਿਆ।
ਉਹ ਮਾਣਕ ਵੀ ਆ ਗਿਆ, ਅਰੇ ਮਾਣਕ ਵੀ ਆ ਗਿਆ।
ਉਹ ਮੈਂ ਯਾਰ ਕਰਾ ਦਾਨਾ ਤੇਰਾ ਰਿਸ਼ਤਾ, ਪੰਮਾ ਵੀ ਉਰੀ ਬੈਠਾ।
ਉਹ ਚੱਲ ਮਾਣਕਾ,
ਪਰੇ ਹਟ ਯਾਰ ਜਿੱਤੀ, ਮੈਨੂੰ ਬੈਠ ਦੇ।
ਬੈਠ ਯਾਰ,
ਠੀਕ ਆ, ਠੀਕ ਆ, ਚੜਾਉਣਾ ਤੇਰਾ ਸਿਰੇ, ਪਹਿਲਾਂ ਮੈਨੂੰ ਇਹਦਾ ਕੰਮ ਕਰਾਉਣ ਦੇ ਟਿਕਟ ਫਿਟਰ। ਠੀਕ ਆ, ਹਾਂ।
ਦੇਖ।
ਉਹ ਕਿੰਨਾ ਕੁ ਟਾਈਮ ਲੱਗੂ ਬਾਈ?
ਲੱਗ ਜਾਣਾ ਘੰਟਾ ਕੁ ਵੀਰੇ।
ਓਹੋ, ਚੱਲ ਠੀਕ ਆ,
ਕੋਈ ਨਹੀਂ, ਕੋਈ ਨਹੀਂ, ਤੈਂ ਧਾਰਾਂ ਕੱਢਣੀਆਂ ਨੇ ਮੱਝਾਂ ਦੀਆਂ, ਜਾ ਕੇ ਬੈਠਾ ਰਹਿ।
ਬੱਠਾ ਫਿਰ ਹੋਰ ਥੋੜਾ ਟਾਈਮ।
ਹਾਂ, ਬੈਠ, 2 ਮਿੰਟ ਤਾਂ ਬੈਠ, ਕਰਾਉਨੇ ਆ ਕੰਮ ਤੇਰਾ।
ਅੱਛਾ,
ਮੇਰਾ ਸਾਲਾ ਇਹ ਡਾਕਟਰ ਆ, ਟੀਕਾ ਲਵਾ ਇਹਦੇ ਨਾਲ। ਇਹ ਕਿੱਥੇ ਆ ਤੇਰਾ? ਉਹ ਲੈ ਕੇ ਨਹੀਂ ਆ ਪੱਪੀ ਪੁੱਪੀ ਜਾਂ ਨਾਲ?
ਉਹ ਨਹੀਂ, ਉਹ ਥੋੜਾ ਜਿਹਾ ਹੋਇਆ ਹੋਇਆ, ਮੈਨੂੰ ਸ਼ਿਲਾਜੀਤ ਲਿਆ ਕੇ ਦੋ ਮੈਂ।
ਪੱਪੀ ਪੁੱਪੀ ਨੂੰ ਲੈ ਕੇ ਨਹੀਂ ਆ ਕਿੱਸੀ ਜਿਹੜਾ ਚੁੰਮੀ ਚੁੰਮੀ ਜਿਹਾ ਉਹ?
ਓਏ ਕੋਈ ਨਹੀਂ, ਮੈਨੂੰ ਸ਼ਿਲਾਜੀਤ ਲਿਆ ਕੇ ਦੋ, ਮੈਂ ਹੋ ਜਾਣਾ ਠੀਕ।
ਉਹ ਸਾਲਾ ਢਿੱਲਾ ਹੀ ਆ ਯਾਰ ਬੰਦਾ ਉਹ ਵਾਲਾ ਤਾਂ ਮੈਂ ਦੇਖ ਲਿਆ ਜਿੱਤੀ ਨਾਲ ਵਾਲਾ ਇਹਦਾ ਸਾਲੇ ਦਾ।
ਉਹ ਯਾਰ ਮਾਣਕਾ, ਤੂੰ ਭੈਣ ਚੋਦਾ ਕੁਛ ਖਾਨਾ?
ਬਾਬਾ, ਤੂੰ ਤਾਂ ਜਮੇ ਚਿੱਟੀ ਕਰਾਈ ਫਿਰਦਾ, ਆਹ ਕੀ ਕਰਾਈ ਫਿਰਦਾ?
ਉਹ ਕਹਿੰਦਾ ਨਾ, ਉਹ ਮਾਣਕ ਕਹਿੰਦਾ ਜਿਹੜਾ ਕੁਛ ਉਹ ਲਾ ਦੇ।
ਕਾਲੀ ਕਾਲਾ ਕਰਦੀ ਹੈ ਕਾਲਾ।
ਹਾਂ ਹਾਂ, ਉਹਨੇ ਕਿਹਾ ਤਾਂ ਹੈ ਯਾਰ, ਕਰਦੇ
ਠੀਕ ਬਸ, ਠੀਕ ਹੈ, ਠੀਕ ਹੈ,
ਮੁੰਡਿਆ, ਤੈਨੂੰ ਮੈਂ ਜਿਹੜਾ ਕੁਝ ਕਿਹਾ ਕਰ
ਕੋਈ ਨਹੀਂ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ,
ਜਲਦੀ।
21 ਸਾਲ ਦਾ ਲੱਗਣਾ ਚਾਹੀਦਾ, ਆਪੇ ਕਰ
ਠੀਕ।
ਉਹ ਨਹੀਂ ਸਾਲਿਆ, 21 ਸਾਲ ਨਹੀਂ, ਮੈਂ 18 ਸਾਲ ਦਾ ਬਣਾਉਣਾ, ਤੂੰ ਸਾਲਾ 21 ਸਾਲ ਦਾ ਬਣਾ ਦੇ ਇਹਨੂੰ।
ਦੂ ਉਹ ਗੱਲ ਆ। ਤਿੰਨ ਘੱਟ ਕਰ ਦੋ, 3 ਸਾਲ ਘਟਾ ਦੋ।
ਆ 18 ਸਾਲ ਬਣਾ ਇਹਨੂੰ, 18 ਸਾਲ ਦੇ ਪੱਟ ਵਾਲੀ ਦਾੜੀ ਵੀ ਹੁੰਦੀ। ਚੱਲ ਇਹਨੂੰ 21 ਬਣਾ ਦੇ।
21 ਉਹ ਰੱਖ ਕਰ ਦੇ।
ਵਧੀਆ ਵਧੀਆ ਜਿਹਾ ਲਾ ਦੇ, ਕੋਈ ਨਹੀਂ, ਪੈਸੇ ਆਪਾਂ ਦੇ ਦਾਂਗੇ, ਕੋਈ ਚੱਕਰ ਨਹੀਂ।
ਹਾਂ ਬਾਬਾ, ਜਮੇ ਕਾਲੀ ਕਰ ਦੇਣੀ ਆਪਾਂ ਜਮੇ।
ਹਾਂ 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 ਹਾਂ,
ਸ਼ੱਕ ਨਹੀਂ।
ਮੈਂ ਦੇਖ ਲਿਆ ਇਹਦਾ ਸਾਲਾ, ਉਹ ਕਿਹੜਾ ਪੱਪੀ ਯਾਰ।
ਉਹ ਮੇਰੀ ਗੱਲ ਸੁਣ, ਕੋਈ ਨਹੀਂ, ਵਿੱਚ ਵਿੱਚ ਨੂੰ ਤਾਂ ਐ ਹੋ ਜਾਂਦੀ ਆ, ਮੈਂ ਆਪੇ ਘਰੇ ਵੀ ਲਾ ਲਿਆ ਕਰੂੰ। ਉਹ ਪੱਪੀ ਨੂੰ ਕਹਿ ਦਿਆ ਕਰੂੰ ਤੇਰੇ ਕੋਲ ਆ ਜਾ ਕਰੂ, ਫੜ ਕੇ ਲੈ ਜਾ ਕਰੂਗਾ।
ਠੀਕ ਹੈ ਬਾਬਾ, ਠੀਕ। ਠੀਕ ਹੈ ਬਾਬਾ, ਠੀਕ ਹੈ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਆ, ਠੀਕ ਆ, ਠੀਕ ਆ।
ਕਰਦੇ ਹਾਂ ਬਾਬਾ, ਕਰਦੇ ਹਾਂ।
ਹਾਂ ਹਾਂ, ਠੀਕ ਆ,
ਹਾਂ ਹਾਂ ਬਾਬਾ, ਠੀਕ ਆ, ਠੀਕ ਆ।
ਲੱਗ ਲਈ।
ਬਸ 2 ਮਿੰਟ, 2 ਮਿੰਟ ਲੱਗ ਲਈ। ਮੁੱਛਾਂ ਰਹਿ ਗਈਆਂ, ਮੁੱਛਾਂ ਤੇ ਲਾਉਣੀ ਆ।
ਹਾਂ ਹਾਂ ਹਾਂ, ਉਹ ਚੱਲ, ਉਹ ਇਹ ਕਰਦੀ ਐ ਐ ਨਾ ਇੱਥੋਂ ਆ ਆ ਆ ਇਹ ਮੋੜ ਆ ਇਹਨੇ ਕਰਦੀ।
ਖੜੀਆਂ ਕਰ ਦਈਏ। ਠੀਕ ਹੈ, ਠੀਕ ਹੈ ਬਾਬਾ, ਹੋ ਗਿਆ ਇਹਦਾ ਟਾਈਮ। ਧੋ ਦਈਏ ਫਿਰ ਇਹਨੂੰ ਹੁਣ?
ਧੋ ਦੇ, ਧੋ ਦੇ, ਕਰਦੀ ਧੋ ਦੀ।
ਹਾਂ ਹਾਂ ਬਾਬਾ, ਧੋ ਦੇ। ਹੋ ਗਈ ਗਾਲੀ।
ਠੀਕ ਆ, ਠੀਕ ਆ, ਚੱਲੀਏ ਫਿਰ ਧੋਈਏ।
ਚੱਲ ਆ ਜਾ ਬਾਬਾ, ਆ ਜਾ।
ਚੱਲ ਠੀਕ ਆ, ਠੀਕ ਆ।
ਉੱਥੇ ਧੋ ਦਿੰਦੇ ਆ ਪਹਿਲਾਂ। ਲੈ ਬਾਬਾ, ਬਣਾਤਾ ਤੈਨੂੰ 18 ਸਾਲਾਂ ਦਾ। ਚਾਹੇ ਤੂੰ ਜਾ ਕੇ ਕੁੜੀ ਲੱਭ ਲੈ, ਰਿਸ਼ਤਾ ਕਰਾ ਲੈ ਜਾ ਕੇ, ਚਾਹੇ ਤੂੰ ਆਪਣਾ ਹੁਣ।
ਮੈਂ ਵੀ ਦੇਖਾਂ ਇਹਨੂੰ ਸਾਲੇ ਨੂੰ
ਹਾਂ, ਤਾਂ ਸੋਹਣਾ ਬਣ ਗਿਆ।
ਹੋਰ ਇਹਦਾ ਮੈਂ ਦਾਗਾਂ ਦੇ ਭੋਗ ਪਵਾਉਣਾ।
ਠੀਕ ਠੀਕ ਹੈ ਬਾਬਾ।
ਹਾਂ ਹਾਂ, ਠੀਕ ਆ, ਠੀਕ ਆ, ਸੋਹਣਾ ਹੋ ਗਿਆ। ਹਾਂ ਹਾਂ ਹਾਂ, ਬਹੁਤ ਸੋਹਣਾ ਹੋ ਗਿਆ।
ਪਰੇ ਹਟ, ਪਰੇ ਹਟ ਮੁੰਡਿਆ, ਮੈਨੂੰ ਦੇਖਣ ਦੇ।
ਦੇਖ ਲੈ ਭਾਈ, ਦੇਖ ਲੈ ਤੂੰ ਵੀ।
ਠੀਕ ਆ, ਬਸ ਠੀਕ ਆ,
ਠੀਕ ਹੈ,
ਠੀਕ ਆ ਮਾਣਕਾ, ਮੈਨੂੰ ਵੀ ਠੀਕ ਲੱਗਦਾ।
ਠੀਕ ਆ। ਜੀਤੀ, ਤੂੰ ਵੀ ਚੈਨੀ ਗਾਜੀ ਮਾਰ ਲਾ ਜੀਤੀ, ਦੇਖ ਤਾਂ ਓਏ।
ਠੀਕ ਹੈ, ਚਲਿਏ ਫਿਰ।
ਚੱਲੋ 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 ਚੱਲੋ
ਚਲੋ, ਟਾਈਮ ਵੀ ਹੁੰਦਾ ਫਿਰ, ਰਿਸ਼ਤਾ ਵੀ ਕਰਾਉਣਾ ਤੇਰਾ।
ਚਲੋ ਚਲੋ ਫਿਰ ਤੁਸੀਂ ਜਾਓ, ਫਿਰ ਮੈਂ ਦੇਖਦਾ ਮਾਰਦਾ ਗੇੜਾ, ਇਹਦੇ ਪਵਾ ਪੈਂਟ ਸ਼ਰਟ ਜਾ ਕੇ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਚਲੋ ਤੁਸੀਂ, ਮੈਂ ਵੀ ਟਿਉਚ ਵੇਚਣ ਜਿਹਾ ਕਰਿਆ।
ਹੁਣ ਤਾਂ ਲੱਗਦਾ ਨਹੀਂ ਬੁੜਾ, ਹੁਣ ਤਾਂ ਤੌਰ ਵੀ ਸੈੱਟ ਕਰ ਆਪਣੀ।
ਚੱਲੋ ਚਲੋ।